ਬਾਜਵਾ ਸਾਹਿਬ ਨੂੰ ਅਕਲ ਨਹੀਂ ਆ ਸਕਦੀ ਅਸਲ ਵਿੱਚ ਕੀ ਹੈ ਕਿ ਉਮੀਦਾਂ ਦੇ ਕਾਕੇ ਆ ਵੱਡਿਆਂ ਘਰਾਂ ਦੇ ਕਾਕੇ ਜਿਹੜੇ ਉਹ ਨੇ ਇਹਨਾਂ ਨੂੰ ਨਹੀਂ ਪਤਾ ਕਿ ਕੌਣ ਬੰਦਾ ਪੰਜਾਬ ਚ ਵਾਤਾਵਰਨ ਲਈ ਕੰਮ ਕਰ ਰਿਹਾ ਕੌਣ ਬੰਦਾ ਕਾਦੇ ਵਾਸਤੇ ਕੰਮ ਕਰਦਾ ਬਹੁਤ ਵੱਡੀ ਹਰਾਨਗੀ ਦੀ ਗੱਲ ਹੋਈ ਕਿ ਬੰਦੇ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬ ਦੇ ਅੰਦਰ ਇੱਕੋ ਇੱਕ ਵਾਤਾਵਰਨ ਪ੍ਰੇਮੀ ਆ ਸੰਤ ਸਿਚੇਵਾਲ ਜੀ ਜਿਨ੍ਹਾਂ ਨੇ ਸਭ ਤੋਂ ਵੱਧ ਕੰਮ ਕੀਤਾ ਪੰਜਾਬ ਦਾ ਨਾਮ ਰੋਸ਼ਨ ਕੀਤਾ ਔਰ ਦੇਸ਼ ਦੇ ਰਾਸ਼ਟਰਪਤੀ ਦੋ ਵਾਰ ਉੱਥੋਂ ਹੋ ਕੇ ਗਏ ਔਰ ਕਈ ਵਾਰ ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ ਕਈ ਹੋ ਮੰਤਰੀ ਉਹਨਾਂ ਦਾ ਕੰਮ ਜਿਹੜਾ ਦੇਖਣ ਆਉਂਦੇ ਆ ਔਰ ਜਿਹੜਾ ਸਾਡਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ ਇੰਡੀਆ ਦਾ ਐਨਜੀਟੀ ਜਿਹਨੂੰ ਕਹਿੰਦੇ ਆ ਉਹਨਾਂ ਵੀ ਕਿਹਾ ਕਿ ਜਦ ਸਿਚੇ ਵਾਲ ਮਾਡਲ ਜਿਹੜਾ ਆਪਾਂ ਨੂੰ ਪਿੰਡਾਂ ਦਾ ਪਾਣੀ ਸਾਫ਼ ਕਰਨ ਲਈ ਪੜਾਉਣਾ ਚਾਹੀਦਾ ਦੇਸ਼ ਦੇ ਵਿੱਚ ਅਦ ਕਮੈਂਡ ਕੀਤਾ ਉਹ ਸਭ ਤੋਂ ਵੱਡੀ ਗੱਲ ਜਿਹੜੀ ਬਾਜਵੇ ਨੂੰ ਇਹ ਵੀ ਨਹੀਂ ਪਤਾ ਕਿ ਜਿਹੜੀ ਕੈਪਟਨ ਸਰਕਾਰ ਸੀਗੀ ਕਾਂਗਰਸ ਦੀ ਜਿਹੜੀ ਸਰਕਾਰ ਸੀ ਉਹਦੇ ਦੇ ਵਿੱਚ ਸੰਤ ਸਿੱਤੇਵਾਲ ਜੀ ਨੂੰ ਕੈਪਟਨ ਮਨਿੰਦਰ ਸਿੰਘ ਨੇ ਪ੍ਰਡੂਸ਼ਨ ਕੰਟਰੋਲ ਬੋਰਡ ਦਾ ਮੈਂਬਰ ਨਿਯੁਕਤ ਕੀਤਾ ਸੀਗਾ ਉਹਨਾਂ ਦੇ ਕੰਮ ਨੂੰ ਵੇਖ ਕੇ ਪ੍ਰਡੂਸ਼ਨ ਕੰਟਰੋਲ ਬੋਰਡ ਦਾ ਮੈਂਬਰ ਬਣਨਾ ਪੰਜਾਬ ਦੇ ਨਾਲ ਬਹੁਤ ਵੱਡੀ ਜਿਹੜੀ ਗੱਲ ਹੈ ਬਹੁਤ ਵੱਡਾ ਇੱਕ ਉਹ ਡਿਪਾਰਟਮੈਂਟ ਹੈ ਉਹਦੇ ਵਿੱਚ ਉਹਨਾਂ ਨੇ ਕੰਮ ਵੀ ਕੀਤਾ ਬਹੁਤ ਸਾਰਾ ਔਰ ਅਸੀਂ ਬਲੋ ਸਾਡੀ ਪਾਰਟੀ ਨੇ ਜਦੋਂ ਆਜ਼ਾਦ ਸਭਾ ਦੇ ਮੈਂਬਰਾਂ ਦੀ ਚੋਣ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੇ ਕੇਰਿਆਲ ਸਾਹਿਬ ਨੂੰ ਕਿਹਾ ਜੀ ਕਿ ਸਾਡੇ ਮਤਲਬ ਪੰਜਾਬ ਦੇ ਵਿੱਚ ਵਾਤਾਵਰਣ ਦਾ ਜਿਹੜਾ ਮਤਲਬ ਪ੍ਰੋਬਲਮ ਹੈ ਤੇ ਵਾਤਾਵਰਣ ਲਈ ਜਿਹੜਾ ਸਭ ਤੋਂ ਵਧੀਆ ਕੰਮ ਕਰਦੇ ਨੇ ਸੰਤ ਸਿਚੇয়াল ਜੀ ਉਹਨਾਂ ਨੂੰ ਆਪਾਂ ਦਾ ਸਮਝ ਭੇਜੀਏ। ਪਰ ਪਾਰਟੀ ਨੇ ਸਮਝ ਉਹਨਾਂ ਦਾ ਮਾਨ ਸਤਕਕਾਰ ਕੀਤਾ ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਆਜ਼ਾਦ ਸਭਾ ਮੈਂਬਰ ਭੇਜਿਆ ਉਹਦਾ ਉਹਨਾਂ ਨੂੰ ਕਦੇ ਵੀ ਕੇ ਪੋਲਿਟਿਕਲ ਸਟੇਜ ਤੇ ਨਹੀਂ ਆਉਂਦੇ ਉਹ ਨਾ ਉਹਨਾਂ ਨੂੰ ਕਦੀ ਕੇ ਨੇ ਡਿਮਾਂਡ ਹੀ ਕੀਤੀ ਸਾਨੂੰ ਪਤਾ ਕਿ ਉਹਨਾਂ ਦਾ ਕੰਮ ਹੀ ਹੋ ਰਿਹਾ ਉਹ ਸਾਡੇ ਨਾਲ ਪੋਲਿਟਿਕਲ ਸਟੇਜਾਂ 'ਨਾ ਸੰਘੀਆਂ ਕਰਦੇ ਨਾ ਪਾਰਟੀ ਉਹਨਾਂ ਨੂੰ ਕਦੇ ਵਰਤਨ ਆਈ ਚੌਂਦੀ ਆ ਕੋਈ ਇਦਾਂ ਦਾ ਕੋਈ ਪਾਰਟੀ ਦਾ ਮਨਸਾ ਹੀ ਨਹੀਂ ਤੇ ਨਾ ਉਹਨਾਂ ਦੀ ਨੇਚਰ ਹੀ ਆ ਨਾ ਉਹਨਾਂ ਦੀ ਬਾਡੀ ਲੈਂਗੁਏਜ ਹੀ ਆ ਕਿ ਉਹ ਕਦੇ ਪੋਲਿਟਿਕਲ ਪ੍ਰਸਤਾਵ ਕਰਦੇ ਉਹਨਾਂ ਨੇ ਤਾਂ ਜ਼ਬਰਦਸਤ ਕੰਮੇ ਤੇ ਮਤਲਬ ਪ੍ਰਸਤਾਵ ਬਾਜਵੇਂ ਨੇ ਉਦੋਂ ਬੜੀ ਘਟੀਆਂ ਸ਼ਬਦਾਵਲੀ ਯੂਜ਼ ਕੀਤੀ ਜਿਹੜੀ ਉਹਨਾਂ ਕਹਿਆ ਕਿ ਉਹ ਤੇ ਠੇਕੇਦਾਰ ਹੈ ਜੀ ਮਹਲਾ ਐ ਵੀ ਸੰਤਮਿਸ਼ਾ ਬਦਕਲਾਂ ਨੂੰ ਯੂਜ਼ ਕੀਤਾ ਬਾਅਦ-ਬਾਅ ਸਿੱਚੇਵਾਲ ਤੇ ਠੇਕੇਦਾਰ ਹੈ ਜੀ ਉਹਦੇ ਤੋਂ ਉਹਨੂੰ ਕਹਿ ਦਿਆ ਉਹਨੂੰ ਅਗਲੇ ਦਿਨ ਨਿੰਦਾ ਪ੍ਰਸਤਾਵ ਜਿਹੜਾ ਐਮਐਲਏ ਖਾਲ 3 ਸਾਲ ਜਿਹੜਾ ਸਾਡਾ ਟਰਨ ਇਹਦੇ ਵਿੱਚ ਪਹਿਲੀ ਵਾਰ ਕੋਈ ਨਿੰਦਾ ਪ੍ਰਸਤਾਵ ਪਿਆ ਵਿਰੋਧੀ ਧਿਰ ਦੇ ਨੇਤਾ ਦੇ ਖਿਲਾਫ ਨਿੰਦਾ ਕੀਤੀ ਪੂਰੀ ਅਸੈਂਬਲੀ ਨੇ ਕਿ ਇਹ ਬਲੋਏ ਦੇ ਕੰਮ ਬਹੁਤ ਗਲਤ ਸੀਗੇ ਉਹ ਮੈਂ ਇਹ ਤੇ ਕਾਂਗਰਸ ਨੂੰ ਕਹਿੰਦੇ ਆ ਕਿ ਜੇ ਤੁਸੀਂ ਵਿਰੋਧੀ ਧਿਰ ਦਾ ਨੇਤਾ ਲਾਉਣਾ ਕੋਈ ਚੰਗਾ ਲਾਓ ਜਿਹੜਾ ਕੋਈ ਪੰਜਾਬ ਦੇ ਮੁੱਦੇ ਚੁੱਕੇ ਆ ਕੋਦੇ ਉਹ ਤਾਂ ਕੀ ਕਰਦੇ ਬੋਲਦੇ ਟਾਈਮ ਵੀ ਜ਼ਿਆਦਾ ਲੈਂਦੇ ਬੋਲ ਕੇ ਬੁੱਧਾ ਕੋਈ ਨਹੀਂ ਠੋਣਦੇ ਉੱਥੇ ਲੈ ਬਾਕੋੜ ਕਰਕੇ ਚੱਲ ਜਾਂਦੇ ਜੇ ਸਾਡਾ ਬੋਲਣ ਦਾ ਟਾਈਮ ਹੁੰਦਾ ਜਿੱਦਾਂ ਆਵਾਜ਼ ਜਿੱਦਾਂ ਆਵਾਜ਼ ਮਰਦਾ ਆਵਾਜ਼ ਪਤਾ ਨਹੀਂ ਹੈ ਹੀ ਨਹੀਂ ਉਹਨਾਂ ਦਾ ਪੰਜਾਬ ਨਾਲ ਕੋਈ ਕਾਂਗਰਸ ਦਾ ਪਿਆਰ ਨਹੀਂ ਦੂਜੀ ਪਹਿਲੀ ਗੱਲ ਤੇ ਹੈ ਕਿ ਕਾਗਦਸ ਦੀ ਆਪਸੀ ਬੜੀ ਧੜੇ ਬੰਦੀ ਹੈ 16 17 ਉਹਨਾਂ ਦੇ ਮਤਲਬ ਐਮ ਐਲ ਏ ਉਹ ਕੋਈ ਸੁਖੀ ਦਾ ਵਾਦਾ ਕੋਈ ਉਹਦੇ ਤੋਂ ਰਾਜੇ ਬੜਿੰਗਦਾ ਨੇ ਪਟਕੜ ਸਿੰਘ ਹੋਣੀ ਦੋ ਤਿੰਨ ਜਾਨੇ ਬੱਕਰੇ ਆ ਤੇ ਬੇਸਰ ਪ੍ਰਧਾਨਾਂ ਤੇ ਕੀ ਹਰ ਚ ਹੋਰ ਕੋਈ ਨਹੀਂ ਆ ਗਿਆ ਰੋ ਹੀ ਬੰਦੇ ਉੱਤੇ ਕਿ ਮੈਂ ਆਪਣੇ ਨੂੰ ਮੈਂ ਮੁੱਖ ਮੰਤਰੀ ਬਣਦੇ ਆਉਣ ਲਈ ਦੋ ਦੋ ਉਹ ਤਾਂ ਮੁੱਖ ਮੰਤਰੀ ਦੀ ਗੱਲ ਹੀ ਪਈਦਾ ਉਹਨਾਂ ਨੂੰ ਕਿ ਮੈਂ ਮੁੱਖ ਮੰਤਰੀ ਬਣ ਜਾਣਾ ਮੁੱਖ ਮੰਤਰੀ ਕਾਂਗਰਸ ਦੀ ਉਹਦਾ ਕੋਈ ਬੰਦਾ ਹੀ ਨਹੀਂ ਆਗਾ ਮੁੱਖ ਮੰਤਰੀ ਇਦਾਂ ਕਰੋ ਬਣ ਜਾਓ ਯਾਰ ਮੁੱਖ ਮੰਤਰੀ ਦੇ ਪੰਜਾਬ ਤੋਂ ਤੁਹਾਡੇ ਨਾਲ ਪੰਜਾਬ ਤੁਹਾਡੇ ਨਾਲ ਹੋਏ ਫਿਰ ਬੰਦਾ ਬਣ ਸਕਦਾ ਮੁੱਖ ਮੰਤਰੀ ਕੋਈ ਆ ਥੋੜਾ ਜਿਹਾ ਪਿੰਡ ਦਾ ਸਰਪੰਚ ਬਣਨਾ ਪੂਰਾ ਪੰਜਾਬ ਤੁਹਾਡੇ ਨਾਲ ਚਾਹੀਦਾ ਉਹਦਾ ਕਾਂਗਰਸ ਨਹੀਂ ਆਈ ਅਸੀਂ ਉੱਥੇ ਬੰਦੇ ਰਹਿੰਦੇ ਆ ਨਾ ਸਾਨੂੰ ਪਤਾ ਲੱਗਦਾ ਜਦੋਂ ਮਦੋ ਬੋਲਣ ਲੱਗਦਾ ਤੇ ਦੂਜੇ ਮੂੰਹ ਹੀ ਪਾਣ ਨੂੰ ਕਰ ਦਿੰਦੇ ਆ ਉਦਾਹੰਦਾਰ ਜੀ ਪਰਦੇ ਬਲੋਦੋ ਪਤਾ ਹੁੰਦਾ ਹੈ ਕਿ ਵਿਕਾਸ ਕਰਦਾ ਤੇ ਅਸੀਂ ਤੇ ਕਿਹਾ ਅਜ ਤਾਂ ਉਹ ਕਹਿ ਰਹੀ ਕਿ ਕਤਲੇ ਇਹ ਰਾਨਾ ਸੁੱਡੀ ਹੋਣੀ ਬਲੋ ਇਹ ਬੋਲਣ ਰਾਨਾ ਗਦੀਤ ਮੈਂ ਕਿਹਾ ਇਲਾਕਾ ਉੱਤੇ ਕਬੂਥਰਾ ਉਹ ਬਲੋ ਪਿੱਛੇ ਲਾਡੀ ਬਿਠਾ ਲਾਡੀ ਦੇ ਹੱਕ ਚਾਏ ਸੀ ਆ ਉਹ ਲਾਡੀ ਉਹ ਪਿੱਛੇ ਬਿਠਾ ਮੈਂ ਕਿਹਾ ਇਹ ਨਾ ਬੋਲੋ ਸੰਤੇ ਕਿ ਕੀ ਆ ਉਹਨੇ ਇਹ ਹੀ ਕਹੋਲੀ ਜਿੰਨੇ ਗੱਤ ਭਾਵੇਂ ਬੋਲੇ ਇਦਾਂ ਕਿਹਾ ਤਾਂ ਇਦੋਂ ਇਦੋਂ ਦੋ ਜੀ ਦੇ ਦੋ ਜੀ ਹੱਕ ਜੀ ਆਏ ਸੀ ਲਾਡੀ ਦੇ ਮੈਂ ਕਿਹਾ ਕੋ ਤੂੰ ਉੱਥੀ ਨਹੀਂ ਉਹ ਨਾ ਲਕਾਓ ਬਲਤ ਸਤਨਪੁਰ ਲੋਬੀ ਤੋਂ ਅਰੇ ਕਿਸੀ ਦਾ ਮੁੰਡਾ ਮਿਲਿਆ ਸ਼ਾਹਪੋੜ ਤੋਂ ਲੱਡੀ ਆ ਉੱਥੇ ਹੀ ਉਹਨਾਂ ਦਾ ਕੰਮ ਹੈ ਜੇ ਸਿਸਚੇ ਆਲ ਦੀ ਦਾ ਉਸ ਇਲਾਕੇ ਦੇ ਵਿੱਚ ਉਹਨਾਂ ਨੇ ਜਿਆਦਾ ਜਿਹੜੇ ਸਿਸਚੇ ਆਲ ਮਾਡਲ ਚੱਪੜੂ ਕਾ ਠੀਕ ਇਧਰੋਂ ਪਾਣੀ ਖੇਤਾਂ ਨੂੰ ਦਿੰਦੇ ਆ ਇਸ ਕਰਕੇ ਅੱਜ ਤੇ ਨਿੰਦਾ ਕੀਤੀ ਉਹਨਾਂ ਦੀ ਉਹਦੇ ਅਸੀਂ ਤੇ ਕਾਂਗਰਸ ਨੂੰ ਕਿਹਾ ਕਿ ਬੰਦ ਹੋ ਯਾਰ ਤੁਹਾਡਾ ਕੋਈ 3 ਸਾਲ ਦਾ ਇਹ ਰਿਪੋਰਟ ਕਾੜੀ ਦੇਖ ਲਓ ਇਹੋ ਜਿਹੀ ਵਿਉਂਦੀ ਤੇ ਨੇਤਰੀ ਉਹ ਰਿਪੋਰਟ ਕਾੜ ਦੇਖੋ ਭਾਈ ਇਹਨਾਂ ਉੱਤੇ ਕੁਝ ਵੀ ਨਹੀਂ ਪੱਲੇ ਹੀ ਕੁਝ ਨਹੀਂ ਗਾ ਸੋ ਬਿਨਾਂ ਇਸ ਗੱਲ ਤੋਂ ਕਿ ਤੌਂ ਚ ਸਰੀਆ विनाशガル ਤੋਂ ਕਿ ਵੱਡੇ ਘਰ ਦੇ ਕਾਕੇ ਆ ਦਿਨਸガル ਤੋਂ ਕਿ ਮੁੱਖ ਮੰਤਰੀ ਬਣਨਾ ਪੰਜਾਬ ਦਾ ਕੋਈ ਨਾਂ ਦਿੰਦੀ ਇਹਨਾਂ ਲੋਕਾਂ ਦਾ ਨਾਲ ਪੰਜਾਬ ਦੇ ਮੁੱਦੇ ਠਾਉਂਦੇ ਹਾਂ